ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਤੁਹਾਡੇ ਵਾਸਤੇ ਲੈ ਕੇ ਆਏ ਹਾਂ ਰਸ਼ੀਆ ਦੇ ਵਿੱਚ ਸੂਟ, ਫਰੈਸ਼ ਸੂਟ ਰਹਿਣਗੇ ਜੀ, ਆਲ ਓਵਰ ਸੂਟ ਰਹਿਣਗੇ, ਮੈਚਿੰਗ ਸੂਟ ਰਹਿਣਗੇ ਤੇ AK TEX ਦੇ ਸੂਟ ਰਹਿਣ ਵਾਲੇ ਆ ਤੇ ਸੂਟ ਬੜੇ ਪਿਆਰੇ ਜਿਹੇ ਰਹਿਣ ਰਹਿਣਗੇ ਤੇ ਪ੍ਰਾਈਸ ਸਿਰਫ ਜੈਨੂਅਲ ਜੀ ਹੋਊਗੀ। ਪਹਿਲਾ ਸੂਟ ਚੈੱਕ ਕਰੋ ਜੀ, ਇਹ ਰੋਜ਼ ਮੈਚਿੰਗ ਹੈ AK TEX ਦੀ, ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਰੋਜ਼ ਮੈਚਿੰਗ ਹੈ। ਨਿਊ ਸਟਾਫ ਆਇਆ ਜੀ, ਬੜਾ ਪਿਆਰਾ ਜਿਹਾ ਸਟਾਫ ਹੈ ਤੇ ਪ੍ਰਿੰਟਿੰਗ ਵੀ ਬੜੀ ਲਾਜਵਾਬ ਜੀ ਹੁੰਦੀ ਹੈ ਜੀ। ਦੇਖ ਸਕਦੇ ਹੋ ਜੀ ਬੈਕ ਸਾਈਡ ਵਿੱਚ ਸੈਲਫ ਦੇ ਬਣਿਆ ਹੋਇਆ ਜੀ, ਇਹ ਰੋਜ਼ ਮੈਚਿੰਗ ਹੈ ਜੀ। ਉੱਪਰ ਵੀ ਤੁਸੀਂ ਲਿਖਿਆ ਦੇਖ ਸਕਦੇ ਹੋ ਏਦਾਂ, ਠੀਕ ਹੈ ਜੀ। ਬੜਾ ਪਿਆਰਾ ਜਿਹਾ ਸਟਾਫ ਰਹਿਣ ਵਾਲਾ। ਸ਼ਰਟ ਚੈੱਕ ਕਰੋ ਜੀ, ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ, ਠੀਕ ਹੈ ਜੀ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਸੈਲਫ ਦੇ ਵਿੱਚ ਹੀ ਬਾਟਮ ਰਹਿਣ ਵਾਲੀ ਹੈ। ਬੜਾ ਪਿਆਰਾ ਜਿਹਾ ਸੂਟ ਹੈ ਜੀ, ਪ੍ਰਿੰਟਿੰਗ ਦੇਖੋ ਬਹੁਤ ਪਿਆਰੀ ਰਹਿਣ ਵਾਲੀ ਹੈ ਜੀ ਇਹਦੀ। ਤਾਂ ਪ੍ਰਾਈਸ ਸਿਰਫ ਰਹੂਗਾ ਜੀ ਅੱਠ ਸੌ ਪੱਚੀ ਰੁਪਏ। ਤੁਹਾਨੂੰ ਮਾਰਕੀਟ ਦੇ ਵਿੱਚੋਂ ਇਹਦੀ ਪ੍ਰਾਈਸ ਨੌ ਸੌ, ਸਾਢੇ ਨੌ ਸੌ ਤੱਕ ਮਿਲਣ ਵਾਲੀ ਹੈ। ਸਾਡੇ ਕੋਲ ਤੁਹਾਨੂੰ ਇਹ ਵਾਲੀ ਪ੍ਰਾਈਸ ਅੱਠ ਸੌ ਪੱਚੀ ਦੇ ਵਿੱਚ ਇਹ ਵਾਲਾ ਰੋਜ਼ ਮੈਚਿੰਗ ਵਾਲਾ ਸੂਟ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਡਿਜ਼ਾਈਨਿੰਗ ਵੀ ਬੜੀ ਪਿਆਰੀ ਜੀ ਰਹਿਣ ਵਾਲੀ ਹੈ। ਤਿੰਨ ਕਲਰ ਆਏ ਜੀ ਸਾਡੇ ਕੋਲ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਦੂਸਰਾ ਕਲਰ ਚੈੱਕ ਕਰੋ ਜੀ, ਦੂਸਰਾ ਕਲਰ ਵੀ ਬੜਾ ਪਿਆਰਾ ਜਿਹਾ ਰਹੂਗਾ। ਇਹ ਰਹੂਗਾ ਗੋਲਡਨ ਸ਼ੇਡ ਦੇ ਵਿੱਚ, ਠੀਕ ਹੈ ਜੀ। ਇਹ ਗੋਲਡਨ ਸ਼ੇਡ ਦੇ ਵਿੱਚ ਰਹਿਣ ਵਾਲਾ, ਚੈੱਕ ਕਰੋ, ਮਸਟਰਡ ਗੋਲਡਨ ਸ਼ੇਡ ਹੈ। ਇਹ ਰਹੂਗੀ ਜੀ ਬਾਟਮ, ਸੈਲਫ ਦੇ ਵਿੱਚ ਬਣੀ ਹੋਈ ਹੈ ਬਾਟਮ ਤੇ ਇਹ ਰਹੂਗੀ ਸ਼ਰਟ ਜੀ। ਚੈੱਕ ਕਰੋ ਜੀ, ਇਹ ਸ਼ਰਟ ਰਹਿਣ ਵਾਲੀ ਹੈ ਜੀ, ਦੇਖੋ, ਠੀਕ ਹੈ ਜੀ। ਇਹਦੀ ਗੋਲਡਨ ਸ਼ੇਡ ਦੇ ਵਿੱਚ ਰਹਿਣ ਵਾਲਾ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਪਿਆਰੀ ਰਹਿਣ ਵਾਲੀ ਹੈ ਜੀ ਇਹ ਵਾਲੇ ਸੂਟ ਦੀ, ਠੀਕ ਹੈ ਜੀ। ਪ੍ਰਾਈਸ ਸਿਰਫ ਅੱਠ ਸੌ ਪੱਚੀ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਦੇਖੋ ਬਹੁਤ ਹੀ ਪਿਆਰੀ ਜੀ ਮੈਚਿੰਗ ਹੈ ਜੀ, ਠੀਕ ਹੈ ਜੀ। ਅੱਠ ਸੌ ਪੱਚੀ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ। ਇਹਦੇ ਵਿੱਚ ਇੱਕ ਹੋਰ ਕਲਰ ਆਊਗਾ ਜੀ, ਉਹ ਵੀ ਤੁਹਾਨੂੰ ਦਿਖਾਉਣੀ ਆ, ਠੀਕ ਹੈ ਜੀ। ਦੂਸਰਾ ਕਲਰ ਆਉਣ ਵਾਲਾ ਇਹਦੇ ਵਿੱਚ ਇਹ ਵਾਲਾ ਜੀ, ਦੇਖੋ ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਜੀ। ਦੇਖੋ ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਚੈੱਕ ਕਰੋ, ਬਹੁਤ ਪਿਆਰੀ ਮੈਚਿੰਗ ਹੈ ਜੀ। ਪ੍ਰਿੰਟਿੰਗ ਦੇਖੋ, ਲਾਜਵਾਬ ਜੀ ਪ੍ਰਿੰਟਿੰਗ ਤੁਹਾਨੂੰ ਮਿਲਣ ਵਾਲੀ ਹੈ। ਬਾਕੀ ਤੁਸੀਂ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ, ਡਿਜ਼ਾਈਨਿੰਗ ਕਰਕੇ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਬਣਨਾ ਜੀ ਜਦੋਂ ਇਹਦੀ ਡਿਜ਼ਾਈਨਿੰਗ ਹੋਗੀ ਸੂਟ ਦੀ।
ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਆਲ ਓਵਰ ਸੂਟ ਰਹੂਗਾ ਜੀ ਰਸ਼ੀਆ ਬ੍ਰਾਂਡ ਦੇ ਵਿੱਚ। ਚੈੱਕ ਕਰੋ ਜੀ, ਆਲ ਓਵਰ ਵੀ ਲੈ ਸਕਦੇ ਹੋ ਸਾਡੇ ਕੋਲੋਂ ਤੇ ਮੈਚਿੰਗ ਵੀ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਰਸ਼ੀਆ ਦਾ ਕਾਟਨ ਲਾਉਣ ਹੈ ਜੀ, ਆਲ ਓਵਰ ਸੂਟ ਵੀ ਲੈ ਸਕਦੇ ਹੋ। ਗ੍ਰੇ ਕਲਰ ਦੇ ਵਿੱਚ ਹੈ, ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਠੀਕ ਹੈ ਜੀ, ਆਲ ਓਵਰ ਦੇ ਵਿੱਚ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਇਹ ਸਾਢੇ ਸੱਤ ਸੌ ਦਾ ਸੂਟ ਤੁਹਾਨੂੰ ਪੈਣ ਵਾਲਾ ਜੀ ਆਲ ਓਵਰ ਦੇ ਵਿੱਚ। ਜੇਕਰ ਮੈਚਿੰਗ ਕਰਕੇ ਲਓਗੇ ਤਾਂ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ ਸੂਟ ਪਊਗਾ ਜੀ। ਦੇਖੋ ਜੀ, ਇਹ ਵਾਲੀ ਮੈਚਿੰਗ ਦੇ ਨਾਲ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ ਸੂਟ ਪਊਗਾ। ਜੇਕਰ ਆਲ ਓਵਰ ਲਓਗੇ ਤਾਂ ਤੁਹਾਨੂੰ ਸਿਰਫ ਸਾਢੇ ਸੱਤ ਸੌ ਦਾ ਸੂਟ ਪੈਣ ਵਾਲਾ ਜੀ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਦੂਸਰਾ ਕਲਰ, ਇਹਦੇ ਵਿੱਚ ਆਫ ਵਾਈਟ ਦੇ ਵਿੱਚ ਆਊਗਾ ਜੀ। ਚੈੱਕ ਕਰੋ ਜੀ, ਕਾਫੀ ਡਿਮਾਂਡ ਰਹਿੰਦੀ ਹੈ ਜੀ ਆਫ ਵਾਈਟ ਦੀ। ਦੇਖੋ, ਇਹ ਵਾਲਾ ਪ੍ਰਿੰਟ ਆਊਗਾ ਜੀ ਆਫ ਵਾਈਟ ਦੇ ਵਿੱਚ। ਠੀਕ ਹੈ ਜੀ, ਇਹ ਵੀ ਤੁਸੀਂ ਸਾਡੇ ਕੋਲੋਂ ਮੈਚਿੰਗ ਲੈ ਸਕਦੇ ਹੋ, ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਪੈਣ ਵਾਲਾ ਮੈਚਿੰਗ। ਦੇਖੋ ਜੀ, ਤੇ ਜੇਕਰ ਤੁਸੀਂ ਆਲ ਓਵਰ ਲਓਗੇ ਤਾਂ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ ਜੀ। ਮਾਰਕੀਟ ਦੇ ਵਿੱਚ ਪ੍ਰਾਈਸ ਤੁਹਾਨੂੰ ਸਾਢੇ ਅੱਠ ਸੌ ਨੌ ਸੌ ਤੱਕ ਮਿਲਣ ਵਾਲੀ ਜੀ, ਸਾਡੀ ਪ੍ਰਾਈਸ ਸਿਰਫ ਸਾਢੇ ਸੱਤ ਸੌ ਵਿੱਚ ਰਹੂਗੀ ਆਲ ਓਵਰ ਸੂਟ ਦੀ। ਠੀਕ ਹੈ, ਰਸ਼ੀਆ ਬ੍ਰਾਂਡ ਰਹੂਗਾ ਜੀ, ਰਸ਼ੀਆ ਬ੍ਰਾਂਡ ਦਾ ਕਾਟਨ ਲਾਉਣ ਪੈਣ ਵਾਲਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਆਫ ਵਾਈਟ ਦੇ ਵਿੱਚ ਰਹੂਗਾ। ਇਹ ਤੁਹਾਨੂੰ ਆਲ ਓਵਰ ਸੂਟ ਮਿਲੂਗਾ। ਦੇਖੋ ਜੀ, ਪ੍ਰਾਈਸ ਰਹੂਗੀ ਸਾਢੇ ਸੱਤ ਸੌ ਜੀ। ਇਹ ਵੀ ਆਫ ਵਾਈਟ ਦੇ ਵਿੱਚ ਪੈਣ ਵਾਲਾ ਜੀ। ਰਸ਼ੀਆ ਬ੍ਰਾਂਡ ਹੈ ਜੀ, ਕਾਟਨ ਲਾਉਣਾ ਰਸ਼ੀਆ ਬ੍ਰਾਂਡ ਦਾ, ਤਾਂ ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਆਲ ਓਵਰ ਸੂਟ ਲੈ ਸਕਦੇ ਹੋ। ਪ੍ਰਿੰਟ ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਇਸ ਦੇ ਵਿੱਚ ਅਗਲਾ ਕਲਰ ਮਿਲੂਗਾ ਤੁਹਾਨੂੰ। ਇਹ ਵਾਲਾ ਕਲਰ ਚੈੱਕ ਕਰੋ ਜੀ, ਗ੍ਰੇ ਬਲੈਕ ਕਲਰ ਹੈ, ਜੋ ਸਭ ਦਾ ਮਨਪਸੰਦ ਕਲਰ ਹੁੰਦਾ ਜੀ ਬਲੈਕ। ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ, ਸਾਢੇ ਸੱਤ ਸੌ ਦਾ ਤੁਹਾਨੂੰ ਪੈਣ ਵਾਲਾ ਸੂਟ, ਛੋਟੇ ਪ੍ਰਿੰਟ ਦੇ ਵਿੱਚ ਰਹੂਗਾ ਜੀ, ਗ੍ਰੇ ਜਾਂ ਬਲੈਕ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ। ਇਹ ਆਊਗਾ ਜੀ ਗ੍ਰੇ ਬਲੂ ਜਿਹਾ ਕਲਰ। ਠੀਕ ਹੈ ਜੀ, ਇਹਨੂੰ ਅਸੀਂ ਸਲੇਟੀ ਕਲਰ ਜਿਹਾ ਵੀ ਕਹਿ ਸਕਦੇ ਹਾਂ ਜੀ। ਬਹੁਤ ਪਿਆਰਾ ਕਲਰ, ਨਾ ਤਾਂ ਇਹ ਬਲੂ ਹੈ ਨਾ ਹੀ ਗ੍ਰੇ ਹੈ, ਇਹਨੂੰ ਸਲੇਟੀ ਜਿਹਾ ਕਲਰ ਵੀ ਕਹਿ ਸਕਦੇ ਹਾਂ। ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਛੋਟਾ ਛੋਟਾ ਪ੍ਰਿੰਟ ਰਹਿਣ ਵਾਲਾ, ਆਲ ਓਵਰ ਸੂਟ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ। ਦੇਖੋ ਜੀ, ਇਹ ਮਿਲੂਗਾ ਤੁਹਾਨੂੰ ਖਾਦੀ ਦੇ ਵਿੱਚ, ਖਾਦੀ ਦੇ ਵਿੱਚ ਪੈਣ ਵਾਲਾ ਜੀ। ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਡਿਜ਼ਾਈਨਿੰਗ ਚੈੱਕ ਕਰੋ ਤੇ ਪ੍ਰਿੰਟਿੰਗ ਚੈੱਕ ਕਰੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜੇਕਰ ਤੁਸੀਂ ਆਲ ਓਵਰ ਸੂਟ ਲਓਗੇ ਸਾਡੇ ਕੋਲੋਂ, ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਸੂਟ ਪੈਣਾ ਜੀ, ਖਾਦੀ ਦੇ ਵਿੱਚ ਰਹੂਗਾ। ਬਿਲਕੁਲ ਸੌਫਟ ਵਾਲਾ ਸਟੱਫ ਹੈ, ਬਿਲਕੁਲ ਸੌਫਟ। ਬੈਕ ਤੋਂ ਤੁਸੀਂ ਦੇਖ ਸਕਦੇ ਹੋ, ਐਦਾਂ ਇਹਦੀ ਸੈਲਫ 'ਚ ਬਣਿਆ ਹੋਇਆ ਜੀ, ਖਾਦੀ ਦੇ ਵਿੱਚ ਰਹੂਗਾ।
ਜੇਕਰ ਤੁਸੀਂ ਮੈਚਿੰਗ ਲਓਗੇ ਤਾਂ ਤੁਹਾਨੂੰ ਇਹ ਸੂਟ ਪੈਣ ਵਾਲਾ ਜੀ ਸਾਢੇ ਸੱਤ ਸੌ ਦਾ। ਠੀਕ ਹੈ ਜੀ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਮੈਚਿੰਗ ਸੂਟ ਲੈ ਸਕਦੇ ਹੋ। ਤੇ ਜੇਕਰ ਤੁਸੀਂ ਲੈ ਰਹੇ ਹੋ ਸਾਡੇ ਕੋਲ ਆਲ ਓਵਰ ਤੇ ਨੌ ਸੌ ਰੁਪਏ ਦਾ ਤੁਹਾਨੂੰ ਸੂਟ ਪੈਣ ਵਾਲਾ ਜੀ ਖਾਦੀ ਦੇ ਵਿੱਚ। ਇੰਨਾ ਸੌਫਟ ਤੇ ਮੁਲਾਇਮ ਸਟੱਫ ਰਹਿਣ ਵਾਲਾ ਜੀ ਇਹ ਵਾਲਾ। ਠੀਕ ਹੈ ਜੀ, ਅਗਲਾ ਦੇਖੋ ਜੀ, ਇਹ ਆਡੀ ਦੇ ਵਿੱਚ ਮਿਲੂਗਾ ਤੁਹਾਨੂੰ, ਕੈਮਰਿਕ ਕਾਟਨ ਦੇ ਵਿੱਚ ਰਹਿਣ ਵਾਲੇ ਸੂਟ ਹੈ। ਇਹਦੀ ਪ੍ਰਾਈਸ ਰਹੂਗੀ ਪੰਜ ਸੌ ਰੁਪਏ। ਦੇਖੋ ਜੀ, ਇਹ ਟੈਬੀ ਕੈਮਰਿਕ ਕਾਟਨ ਹੈ ਜੀ, ਟੈਬੀ ਦੇ ਵਿੱਚ ਹੈ, ਟੈਬੀ ਕੈਮਰਿਕ ਕਾਟਨ ਹੈ। ਪੰਜ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਇਹ ਵਾਲੇ ਸੂਟ ਦੀ। ਮਾਊਸ ਕਲਰ ਆਊਗਾ ਇਹਦੇ ਵਿੱਚ, ਇੱਕ ਆਊਗਾ ਜੀ grey colour, dark grey colour ਆਊਗਾ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਇਹਦੀ ਪੰਜ ਸੌ ਰੁਪਏ। ਟੈਬੀ ਕਾਟਨ ਦੇ ਵਿੱਚ ਰਹੂਗਾ, ਆਲ ਓਵਰ ਸੂਟ ਰਹੂਗਾ ਜੀ। ਸਟੱਫ ਬਹੁਤ ਹੀ ਜ਼ਿਆਦਾ ਫਾਈਨ ਹੈ, ਐਦਾਂ ਦੀ ਕੋਈ ਗੱਲ ਨਹੀਂ ਕਿ ਸਟੱਫ ਇਹ ਵਧੀਆ ਨਹੀਂ ਹੈ, ਇਹ ਵੀ ਬਹੁਤ ਹੀ ਜ਼ਿਆਦਾ ਫਾਈਨ ਸਟੱਫ ਹੈ। ਡੇਲੀ ਰੂਟੀਨ ਦੇ ਵਿੱਚ ਜੋ ਤੁਹਾਨੂੰ ਪਹਿਲਾ ਸੂਟ ਦਿਖਾਈ ਸੀ, ਉਹ ਤੁਸੀਂ ਕਿਤੇ ਵੀ ਵੇਅਰ ਕਰ ਸਕਦੇ ਹੋ, ਬਾਹਰ ਅੰਦਰ ਜਾਣ ਲਈ ਵੀ ਤੁਸੀਂ ਉਹਨਾਂ ਨੂੰ ਪਾ ਸਕਦੇ ਹੋ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, AK TEX ਦਾ ਰਹੂਗਾ ਜੀ ਇਹ, ਤੇ ਪ੍ਰਾਈਸ ਰਹੂਗੀ ਸਿਰਫ ਇਹਦੀ ਪੰਜ ਸੌ ਰੁਪਏ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹਦੀ ਪ੍ਰਾਈਸ ਵੀ ਰਹਿਣ ਵਾਲੀ ਹੈ ਪੰਜ ਸੌ ਰੁਪਏ। ਦੇਖੋ ਜੀ, ਕੈਮਰਿਕ ਕਾਟਨ ਹੈ, ਕੈਮਰਿਕ ਕਾਟਨ ਸਟੱਫ ਰਹਿਣ ਵਾਲਾ, ਆਲ ਓਵਰ ਸੂਟ ਦੀ ਪ੍ਰਾਈਸ ਰਹੂਗੀ ਪੰਜ ਸੌ ਰੁਪਏ। ਪ੍ਰਿੰਟ ਚੈੱਕ ਕਰੀ ਚਲੋ, ਡਿਜ਼ਾਈਨ ਚੈੱਕ ਕਰੀ ਚਲੋ, ਬਹੁਤ ਪਿਆਰੇ ਜਿਹੇ ਡਿਜ਼ਾਈਨ ਰਹਿਣ ਵਾਲੇ ਆ। ਅਗਲਾ ਡਿਜ਼ਾਈਨ ਚੈੱਕ ਕਰੋ ਜੀ, ਦੇਖੋ ਇਹ ਵੀ ਕੈਮਰਿਕ ਕਾਟਨ ਦੇ ਵਿੱਚ ਰਹੂਗਾ ਜੀ, AK TEX ਔਰ ਟੈਬੀ ਲਾਈਨਿੰਗ ਹੈ। ਸਟੱਫ ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ, ਟੈਬੀ ਲਾਈਨਿੰਗ ਹੈ। ਪ੍ਰਾਈਸ ਸਿਰਫ ਪੰਜ ਸੌ ਰੁਪਏ ਪੈਣ ਵਾਲੀ ਹੈ ਜੀ। ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵੀ ਕੈਮਰਿਕ ਕਾਟਨ ਦੇ ਵਿੱਚ ਰਹੂਗਾ ਜੀ, ਪ੍ਰਾਈਸ ਸਿਰਫ ਪਊਗੀ ਇਹਦੀ ਪੰਜ ਸੌ ਰੁਪਏ। ਚੈੱਕ ਕਰੋ, ਛੋਟਾ ਛੋਟਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ, ਪੰਜ ਸੌ ਰੁਪਏ ਦੀ ਪ੍ਰਾਈਸ ਪੈਣ ਵਾਲੀ ਹੈ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਰਹੂਗਾ ਜੀ ਕਾਟਨ ਲਾਉਣ, ਰਸ਼ੀਆ ਦਾ ਕਾਟਨ ਲਾਉਣ ਰਹਿਣ ਵਾਲਾ। ਠੀਕ ਹੈ ਜੀ, ਰਸ਼ੀਆ ਦਾ ਕਾਟਨ ਲਾਉਣ ਹੈ। ਪ੍ਰਿੰਟ ਦੇਖੋ ਜੀ, ਬਾਟਮ ਰਹੂਗੀ ਸੈਲਫ ਦੇ ਵਿੱਚ, ਇਹ ਵਾਲੀ ਰਹੂਗੀ ਸ਼ਰਟ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ, ਪ੍ਰਾਈਸ ਸਿਰਫ ਰਹੂਗੀ ਇਹਦੀ ਸਾਢੇ ਛੇ ਸੌ ਰੁਪਏ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ, ਡਿਵਾਈਨ ਕਾਟਨ ਦੇ ਵਿੱਚ ਹੈ। ਇਹ ਵੀ ਨਿਊ ਕਨਸੈਪਟ ਹੈ ਜੀ ਤੁਹਾਡੇ ਵਾਸਤੇ, AK TEX ਦੇ ਵਿੱਚ ਨਿਊ ਕਨਸੈਪਟ ਆਇਆ। ਚੈੱਕ ਕਰੋ ਜੀ, ਇਹ ਮੈਚਿੰਗ ਰਹੂਗੀ ਇਹਨਾਂ ਨਾਲ ਬਾਟਮ ਸੈਲਫ ਦੇ ਵਿੱਚ।
ਅਗਲਾ ਇਹਦੇ ਵਿੱਚ ਰਹੂਗੀ ਸ਼ਰਟ। ਦੇਖੋ, ਇਹ ਵਾਲੀ ਰਹਿਣ ਵਾਲੀ ਹੈ ਜੀ ਇਹਦੇ ਵਿੱਚ ਸ਼ਰਟ। ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ ਤੇ ਇਹ ਵੀ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ, ਇਹ ਡਿਵਾਈਨ ਕਾਟਨ ਹੈ। ਨਜ਼ਦੀਕ ਤੋਂ ਦੇਖੋ ਜੀ, ਇਹਦੀ ਡਿਜ਼ਾਈਨਿੰਗ ਦੇਖੋ, ਇਹਦੀ ਕਿੱਦਾਂ ਡਿਜ਼ਾਈਨਿੰਗ ਹੋਈ ਹੈ ਸਟੱਫ ਦੀ, ਸੈਲਫ ਦੇ ਵਿੱਚ ਰਹੂਗਾ ਜੀ। ਇਹ ਵਾਲੀ ਰਹੂਗੀ ਜੀ ਬੈਕ ਸਾਈਡ। ਬਹੁਤ ਜ਼ਿਆਦਾ ਸੌਫਟ ਸਟੱਫ ਰਹਿਣ ਵਾਲਾ ਜੀ। ਪ੍ਰਾਈਸ ਤੇ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਗੋਲਡਨ ਸ਼ੇਡ ਦੇ ਵਿੱਚ ਕਲਰ ਰਹਿਣ ਵਾਲਾ। ਦੇਖੋ ਜੀ, ਠੀਕ ਹੈ ਜੀ। ਪ੍ਰਾਈਸ ਸਿਰਫ ਰਹੂਗੀ ਇਹਦੀ ਨੌ ਸੌ ਰੁਪਏ। ਨੌ ਸੌ ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ ਜੀ। ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਸਵੈਸ ਜਾਰਜਟ ਦੇ ਵਿੱਚ। ਦੇਖੋ ਜੀ, ਇਹ ਰਹੂਗੀ ਬਾਟਮ, ਮਸਲੀਨ ਦੀ ਰਹਿਣ ਵਾਲੀ ਹੈ ਜੀ ਇਹਦੇ ਨਾਲ ਬਾਟਮ। ਸਵੈਸ ਜਾਰਜਟ ਦੇ ਵਿੱਚ ਆਊਗਾ ਜੀ, ਆਰੀ ਵਰਕ ਦਾ ਸੂਟ ਬਣਿਆ ਹੋਇਆ, ਉੱਪਰ ਸਾਰੇ ਦੀ ਆਰੀ ਵਰਕ ਹੋਇਆ, ਮਸਲੀਨ ਦੀ ਰਹੂਗੀ ਜੀ ਬਾਟਮ। ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ। ਤੇ ਇਹ ਵਾਲੀ ਰਹੂਗੀ ਇਹਦੇ ਵਿੱਚ ਲਾਈਟ ਜੇ ਫਰੋਜ਼ੀ ਕਲਰ ਦੀ ਸ਼ਰਟ। ਦੇਖੋ ਜੀ, ਚੈੱਕ ਕਰੋ ਜੀ, ਸੀਕੁਐਂਸ ਸਿੱਪੀ ਵਰਕ ਹੈ ਜੀ, ਪੂਰੀ ਆਰੀ ਵਰਕ ਹੋਇਆ। ਠੀਕ ਹੈ ਜੀ, ਪੂਰੀ ਸ਼ਰਟ ਦੇ ਉੱਪਰ ਆਰੀ ਵਰਕ ਹੋਇਆ ਤੇ ਇਹ ਵਾਲੀ ਰਹਿਣ ਵਾਲੀ ਹੈ ਮਸਲੀਨ ਦੀ, ਇਹਦੇ ਨਾਲ ਬਾਟਮ ਸਵਿਸ ਜਾਰਜਟ, ਬਿਲਕੁਲ ਪਿਓਰ ਵਾਲੀ ਜਾਰਜਟ ਰਹਿਣ ਵਾਲੀ ਹੈ ਜੀ ਤੇ ਪੂਰਾ ਆਰੀ ਵਰਕ ਹੋਇਆ। ਪ੍ਰਾਈਸ ਰਹੂਗੀ ਜੀ ਇਹਦੀ ਬਾਰਾਂ ਸੌ ਰੁਪਏ। ਬਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਸਵਿਸ ਜਾਰਜਟ ਦੇ ਵਿੱਚ। ਠੀਕ ਹੈ ਜੀ, ਦੂਸਰਾ ਕਲਰ ਚੈੱਕ ਕਰੋ ਜੀ ਇਹਦੇ ਵਿੱਚ। ਦੇਖੋ ਜੀ, ਇਹ ਵਾਲਾ ਕਲਰ ਆਊਗਾ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਇਹ ਵੀ ਕਾਫੀ ਡਿਮਾਂਡ ਰਹਿੰਦੀ ਹੈ ਇਹ ਵਾਲੇ ਕਲਰ ਦੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਦੇਖੋ, ਇਹ ਵੀ ਸਵਿਸ ਜਾਰਜਟ ਦੇ ਵਿੱਚ ਰਹੂਗਾ ਜੀ। ਪੂਰਾ ਸੂਟ ਤੁਹਾਨੂੰ ਖੋਲ ਕੇ ਦਿਖਾਵਾਂਗੇ। ਦੇਖੋ ਜੀ, ਪ੍ਰਾਈਸ ਰਹੂਗੀ ਜੀ ਇਹਦੀ ਬਾਰਾਂ ਸੌ ਰੁਪਏ ਦੇ ਵਿੱਚ ਸੂਟ ਪੈਣ ਵਾਲਾ। ਚੈੱਕ ਕਰੋ। ਠੀਕ ਹੈ ਜੀ, ਸੀਕੁਐਂਸ ਸਿੱਪੀ ਵਰਕ ਵੀ ਹੋਇਆ ਤੇ ਆਰੀ ਵਰਕ ਵੀ ਹੋਇਆ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਸਵਿਸ ਜਾਰਜਟ ਹੈ, ਬਿਲਕੁਲ ਸੌਫਟ ਵਾਲੀ। ਠੀਕ ਹੈ ਜੀ, ਇਸ ਤੋਂ ਅਗਲਾ ਰਹੂਗਾ ਸੂਟ, ਇਹ ਵੀ ਸਵਿਸ ਜਾਰਜਟ ਦੇ ਵਿੱਚ ਹੀ ਰਹਿਣ ਵਾਲਾ ਜੀ। ਦੇਖੋ ਜੀ, ਇਹਦੇ ਉੱਪਰ ਵੀ ਪੂਰਾ ਆਰੀ ਵਰਕ ਹੋਇਆ ਜੀ। ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਤਾਂ ਪ੍ਰਾਈਸ ਰਹੂਗੀ ਇਹਦੀ ਵੀ ਬਾਰਾਂ ਸੌ ਰੁਪਏ। ਬਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਸਾਡੇ ਕੋਲੇ ਸਿਰਫ ਆਰੀ ਆਰ ਕੰਡੀ ਦੇ ਸੂਟ ਹੈ ਜੀ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ ਨੌ ਸੌ ਰੁਪਏ। ਇਹ ਆਰ ਕੰਡੀ ਦਾ। ਠੀਕ ਹੈ ਜੀ, ਪ੍ਰਿੰਟਿੰਗ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਇਹ ਨਿਓਨ ਮਹਿੰਦੀ ਕਲਰ ਹੈ ਜੋ ਕਾਫੀ ਅੱਜ ਕੱਲ ਟ੍ਰੈਂਡਿੰਗ ਕਲਰ ਚੱਲ ਰਿਹਾ ਨਿਓਨ ਮਹਿੰਦੀ ਕਲਰ ਦੇ ਵਿੱਚ। ਇਹ ਵਾਲੀ ਰਹੂਗੀ ਜੀ ਸ਼ਰਟ, ਇਹ ਵਾਲੀ ਰਹੂਗੀ ਬਾਟਮ ਨਿਓਨ ਮਹਿੰਦੀ ਦੇ ਵਿੱਚ। ਠੀਕ ਹੈ ਜੀ, ਬਹੁਤ ਪਿਆਰੇ ਪਿਆਰੇ ਕਲਰ ਹੈ। ਇਹ ਹੈਗਾ ਆਰ ਕੰਡੀ ਦੇ ਵਿੱਚ, ਇਹਦੀ ਪ੍ਰਾਈਸ ਰਹੂਗੀ ਨੌ ਸੌ ਰੁਪਏ। ਠੀਕ ਹੈ ਜੀ, ਇਹਨਾਂ ਸੂਟਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।